ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਲਵਾਰ ਦੇ ਪੌਂਚੇ ਦੀ ਬੁਕਰਮ ਤੁਹਾਨੂੰ ਜੋੜਨਾ ਦੱਸਾਂਗੇ। ਬਹੁਤ ਹੀ ਈਜ਼ੀ ਤਰੀਕੇ ਨਾਲ ਦੱਸਾਂਗੇ ਵੀ ਆਪਾਂ ਕਿਸ ਤਰੀਕੇ ਨਾਲ ਸਲਵਾਰ ਦੇ ਪੌਂਚੇ ਦੇ ਬੁਕਰਮ ਜੋੜਨੀ ਆ। ਤੇ ਹਾਂਜੀ ਫਰੈਂਡਸ, ਸਲਵਾਰ ਆਪਾਂ ਸਾਰੀ ਜੋੜ ਲਈ ਹੈ ਜੀ, ਕੁੰਦੇ ਪੌਂਚੇ ਆਪਾਂ ਸਾਰੇ ਜੋੜ ਲਏ ਆ। ਤੇ ਅੱਜ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰੀਕੇ ਨਾਲ ਸਲਵਾਰ ਦੀ ਬੁਕਰਮ ਆਪਾਂ ਜੋੜਨੀ ਆ। ਠੀਕ ਹੈ ਜੀ। ਤੇ ਆਪਾਂ ਬੁਕਰਮ ਲੈ ਲਈ ਹੈ ਜੀ 2 ਇੰਚ ਚੌੜੀ ਬੁਕਰਮ ਹੈ, ਇਹ ਆਪਣੇ ਕੋਲ 2 ਇੰਚ ਚੌੜੀ ਆ। ਇਹ ਆਪਣੀ ਸਲਵਾਰ ਦੇ ਪੌਂਚਿਆਂ ਦਾ ਕੱਪੜਾ ਦੇਖੋ, ਆਹ ਵਾਲੇ ਕੁੰਦੇ, ਆਹ ਵਾਲੇ ਪੌਂਚੇ ਹੋ ਗਏ। ਤੇ ਆਪਾਂ ਬੁਕਰਮ ਕਿੰਨੀ ਲੈਣੀ ਹੈ ਇਹ ਇਸ ਤਰੀਕੇ ਨਾਲ ਤੁਸੀਂ ਬੁਕਰਮ ਲੈ ਲੈਣੀ ਹੈ। ਤੇ ਬੁਕਰਮ ਜਿਹੜੀ ਹੈਗੀ ਹੈ ਜੀ, ਆਪਾਂ 2-2 ਇੰਚ ਵੱਧ ਲੈਣੀ ਹੈ ਸਾਈਡਾਂ ਤੋਂ, 2-2 ਇੰਚ ਬੁਕਰਮ ਆਪਾਂ ਵੱਧ ਲੈਣੀ ਆ। ਠੀਕ ਹੈ ਜੀ। ਆਪਾਂ ਜੋੜਨੀ ਕਿਵੇਂ ਆ? ਆਪਾਂ ਇੱਕ ਐਕਸਟਰਾ ਕੱਪੜਾ ਲਵਾਂਗੇ। ਜੇ ਆਪਣੀ ਬੁਕਰਮ 2 ਇੰਚ ਹੈ ਤਾਂ ਆਪਾਂ ਜਿਹੜਾ ਕੱਪੜਾ ਲੈਣਾ ਆਪਾਂ 3 ਇੰਚ ਚੌੜਾ ਲਵਾਂਗੇ। ਠੀਕ ਹੈ ਜੀ, 1 ਇੰਚ ਵੱਧ ਕੱਪੜਾ ਲਵਾਂਗੇ। ਤੇ ਆਪਾਂ ਕੱਪੜਾ ਤੇ ਬੁਕਰਮ ਅਟੈਚ ਕਿਵੇਂ ਕਰਨੀ ਹੈ, ਦੇਖੋ ਇਸ ਤਰੀਕੇ ਨਾਲ। ਅੱਧਾ ਇੰਚ ਕੱਪੜਾ ਆਪਾਂ ਇੱਧਰ ਛੱਡ ਦੇਣਾ, ਅੱਧਾ ਇੰਚ ਕੱਪੜਾ ਆਪਾਂ ਇੱਧਰਲੀ ਸਾਈਡ ਛੱਡ ਦੇਣਾ। ਜਿਹੜਾ ਆਪਾਂ ਸਲਵਾਰ ਦੇ ਨਾਲ ਅਟੈਚ ਕਰਨਾ ਕੱਪੜਾ, ਉਧਰ ਆਪਾਂ ਸਿਲਾਈ ਲਾਵਾਂਗੇ ਇਸ ਤਰੀਕੇ ਨਾਲ, ਬੁਕਰਮ ਉੱਪਰ ਰੱਖ ਕੇ ਅੱਧਾ ਇੰਚ ਕੱਪੜਾ ਛੱਡ ਕੇ। ਤੇ ਜਿਹੜੇ ਆ ਜੋੜ ਹੈ, ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ। ਠੀਕ ਹੈ ਜੀ। ਜੋੜ ਨੂੰ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਕਰਨ ਨਾਲ ਆਪਣਾ ਜਿਹੜਾ ਪੌਂਚਾ ਸਫਾਈ ਨਾਲ ਬਣੂਗਾ। ਇੱਥੇ ਆਪਣੇ ਇੱਕ ਥਾਂ ਕੱਪੜਾ ਇਕੱਠਾ ਨਹੀਂ ਹੋਊਗਾ। ਇਸ ਤਰੀਕੇ ਨਾਲ ਕੱਪੜਾ ਜਿਹੜਾ ਆਪਣਾ ਪਤਲਾ ਹੋ ਜਾਊਗਾ ਤੇ ਪੌਂਚੇ ਦੀ ਸਫਾਈ ਬਹੁਤ ਜ਼ਿਆਦਾ ਆਊਗੀ। ਇਸ ਤੋਂ ਬਾਅਦ ਆਪਾਂ ਦੂਜੇ ਪਾਸੇ ਸਿਲਾਈ ਲਾਵਾਂਗੇ। ਇੱਧਰ ਤਾਂ ਅੱਧਾ ਇੰਚ ਕੱਪੜਾ ਆਪਾਂ ਵੱਧ ਰੱਖਿਆ, ਇੱਧਰ ਜਿਹੜਾ ਅੱਧਾ ਇੰਚ ਕੱਪੜਾ ਨੂੰ ਆਪਾਂ ਇਸ ਤਰੀਕੇ ਨਾਲ ਬੁਕਰਮ ਦੇ ਉੱਪਰ ਫੋਲਡਿੰਗ ਕਰਨਾ। ਇਸ ਤੋਂ ਬਾਅਦ ਜਿਹੜਾ ਆਪਾਂ ਕੱਪੜੇ ਤੇ ਬੁਕਰਮ ਲਾਈ ਹੈ, ਉਸ ਕੱਪੜੇ ਨੂੰ ਇਸ ਤਰੀਕੇ ਨਾਲ ਉਹਦਾ ਆਪਾਂ ਸੈਂਟਰ ਕਰ ਲੈਣਾ, ਫੋਲਡਿੰਗ ਕਰਕੇ ਇਸ ਤਰ੍ਹਾਂ ਉਹਦਾ ਸੈਂਟਰ ਕਰ ਲੈਣਾ। ਜਿਹੜਾ ਵਾਧਵਾਂ ਕੱਪੜਾ ਰੱਖਿਆ ਜੀ, ਉੱਥੇ ਆਪਾਂ ਇਸ ਤਰੀਕੇ ਨਾਲ ਕੱਟ ਲਾ ਦਾਂਗੇ ਸੈਂਟਰ ਕਰਕੇ। ਠੀਕ ਹੈ ਜੀ, ਇੱਥੇ ਇਹਦਾ ਸੈਂਟਰ ਹੋ ਗਿਆ। ਇਸ ਤੋਂ ਬਾਅਦ ਆਪਾਂ ਸਲਵਾਰ ਵਾਲੇ ਕੱਪੜੇ ਤੇ ਵੀ ਉਹਦਾ ਵੀ ਆਪਾਂ ਸੈਂਟਰ ਕਰ ਲੈਣਾ ਇਸ ਤਰ੍ਹਾਂ ਫੋਲਡਿੰਗ ਕਰਕੇ ਇੱਥੋਂ ਆਪਾਂ ਸੈਂਟਰ ਕਰ ਲਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਸੈਂਟਰ ਕਰ ਲਿਆ ਆਪਾਂ ਇੱਥੇ। ਤੇ ਇਹ ਆਪਣਾ ਪੌਂਚੇ ਵਾਲੇ ਕੱਪੜੇ ਦਾ ਸੈਂਟਰ ਹੋ ਗਿਆ। ਤੇ ਆਪਾਂ ਸੈਂਟਰ ਨਾਲ ਸੈਂਟਰ ਮਿਲਾਉਣਾ ਆਪਾਂ ਤੇ ਬੁਕਰਮ ਦੇ ਨਾਲ ਨਾਲ ਸਿਲਾਈ ਲਾ ਦਾਂਗੇ ਆਪਾਂ। ਠੀਕ ਹੈ ਜੀ, ਇਸ ਤਰ੍ਹਾਂ।
ਇਸ ਤਰ੍ਹਾਂ ਇੱਥੋਂ ਆਪਾਂ ਸਿਲਾਈ ਲਾਉਣਾ ਸਟਾਰਟ ਕਰਾਂਗੇ ਤੇ ਬੁਕਰਮ ਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ, ਬੁਕਰਮ ਦੇ ਉੱਪਰ ਸਿਲਾਈ ਨਹੀਂ ਲਾਉਣੀ। ਸੈਂਟਰ ਨਾਲ ਸੈਂਟਰ ਮੈਚ ਹੋਣਾ ਚਾਹੀਦਾ ਇੱਥੇ ਆਪਣਾ। ਠੀਕ ਹੈ ਜੀ, ਸਿਲਾਈ ਲੱਗ ਗਈ ਆਪਣੀ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਬੁਕਰਮ ਨੂੰ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਕੱਪੜੇ ਨੂੰ, ਤੇ ਜਿਹੜਾ ਇਹ ਆਪਣਾ ਆਹ ਵਾਲਾ ਕੱਪੜਾ ਹੈਗਾ ਸਿਲਾਈ ਵਾਲਾ, ਇਹ ਆਪਾਂ ਸਲਵਾਰ ਦੇ ਕੱਪੜੇ ਦੇ ਥੱਲੇ ਇਸ ਤਰੀਕੇ ਨਾਲ ਕਰ ਦੇਣਾ। ਠੀਕ ਹੈ, ਸਲਵਾਰ ਦੇ ਥੱਲੇ ਕਰ ਦੇਣਾ ਕੱਪੜੇ ਨੂੰ ਤੇ ਉੱਪਰ ਆਪਾਂ ਦੱਬਵੀਂ ਸੀਨ ਲਾ ਦਾਂਗੇ। ਜਿਹੜਾ ਆਪਣਾ ਸਲਵਾਰ ਵਾਲਾ ਕੱਪੜਾ, ਉਹਦੇ ਉੱਪਰ ਦੱਬਵੀਂ ਸੀਨ ਲਾਉਣੀ ਹੈ, ਬੁਕਰਮ ਵਾਲੇ ਕੱਪੜੇ ਤੇ ਨਹੀਂ ਲਾਉਣੀ। ਜਿਹੜਾ ਵਾਲਾ ਕੱਪੜਾ ਹੈ ਨਾ ਆਪਣਾ, ਇਹ ਵਾਲਾ ਕੱਪੜਾ ਆਪਣਾ ਸਲਵਾਰ ਦੇ ਕੱਪੜੇ ਦੇ ਥੱਲੇ ਹੋਣਾ ਚਾਹੀਦਾ। ਦੇਖੋ ਜੀ, ਇੱਕ ਸਿਲਾਈ ਲੱਗ ਗਈ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਲੈਣਾ ਇਸ ਕੱਪੜੇ ਨੂੰ। ਬੁਕਰਮ ਵਾਲਾ ਕੱਪੜਾ ਆਪਣਾ ਸਲਵਾਰ ਦੇ ਥੱਲੇ ਇਸ ਤਰੀਕੇ ਨਾਲ ਫੋਲਡਿੰਗ ਕਰ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਕੁੰਦੇ ਤੇ ਪੌਂਚੇ ਵਾਲੀ ਸਿਲਾਈ ਹੈ ਆਪਣੀ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ ਇਸ ਤਰੀਕੇ ਨਾਲ। ਇਹ ਆਪਣੀ ਸਿਲਾਈ ਇਸ ਤਰੀਕੇ ਨਾਲ ਟੇਢੀ ਮੇਢੀ ਨਹੀਂ ਹੋਣੀ ਚਾਹੀਦੀ, ਬਿਲਕੁਲ ਸਿੱਧੀ ਹੋਊਗੀ। ਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਉੱਪਰ ਇੱਕ ਸਿਲਾਈ ਲਾਵਾਂਗੇ ਇੱਥੇ। ਜਿਹੜੀ ਸਿਲਾਈ ਹੈ ਆਪਣੀ ਬੁਕਰਮ ਦੇ ਉੱਪਰ ਹੋਣੀ ਚਾਹੀਦੀ ਹੈ ਇੱਥੇ। ਠੀਕ ਹੈ ਜੀ, ਇਸ ਤਰ੍ਹਾਂ ਉਂਗਲ ਨਾਲ ਆਪਾਂ ਦੇਖ ਲੈਣਾ ਵੀ ਕਿੱਥੇ ਕਿੱਥੇ ਆਪਣੀ ਬੁਕਰਮ ਹੈਗੀ ਹੈ ਤੇ ਕਿੱਥੇ ਆਪਾਂ ਸਿਲਾਈ ਲਾਉਣੀ ਹੈ ਇਸ ਤਰ੍ਹਾਂ। ਕੋਈ ਸਿਲਾਈ ਆਪਣੀ ਬਿਲਕੁਲ ਬੁਕਰਮ ਦੇ ਉੱਪਰ ਉੱਪਰ ਆਈ ਹੈ। ਇਹ ਸਲਵਾਰ ਦਾ ਪੁੱਠੇ ਵਾਲਾ ਪਾਸਾ ਹੈਗਾ, ਇਹ ਸਲਵਾਰ ਦਾ ਸਿੱਧੇ ਵਾਲਾ ਪਾਸਾ, ਤੇ ਬਿਲਕੁਲ ਆਪਣੀ ਸਿਲਾਈ ਵੀ ਸਿੱਧੀ ਆ ਤੇ ਜਿਹੜੀ ਕੁੰਦੇ ਤੇ ਪੌਂਚੇ ਵਾਲੀ ਸਿਲਾਈ ਹੈ, ਇਹ ਵੀ ਬਿਲਕੁਲ ਆਪਣੀ ਸਿੱਧੀ ਆ। ਤੇ ਇਸ ਤੋਂ ਬਾਅਦ ਆਪਾਂ ਪੌਂਚੇ ਨੂੰ ਆਪਣੇ ਹਿਸਾਬ ਨਾਲ ਡਿਜ਼ਾਈਨ ਵਾਲਾ ਭਰ ਦਿਆਂਗੇ। ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਡਿਜ਼ਾਈਨ ਪੌਂਚੇ 'ਚ ਭਰ ਸਕਦੇ ਆ। ਤੇ ਇਸ ਫਾਲਤੂ ਬੁਕਰਮ ਨੂੰ ਆਪਾਂ ਕਟਿੰਗ ਕਰ ਦਿਆਂਗੇ ਸਾਈਡਾਂ ਤੋਂ।
ਤੇ ਇਹਦੇ ਨਾਲ ਇੱਕ ਪੈਰ ਪੈਰ ਦਾ ਥਾਂ ਛੱਡ ਕੇ ਇੱਕ ਸਿਲਾਈ ਹੋਰ ਲਾਵਾਂਗੇ ਆਪਾਂ। ਦੋ ਸਿਲਾਈਆਂ ਲੱਗ ਗਈਆਂ ਥੱਲੇ ਆਪਣੀਆਂ। ਤੇ ਇਸ ਤੋਂ ਬਾਅਦ ਜਿਹੜੇ ਉੱਪਰ ਇੱਕ ਸਿਲਾਈ ਲਾਈ ਸੀ, ਉਹਦੇ ਨਾਲ ਇੱਕ ਸਿਲਾਈ ਹੋਰ ਲਾਵਾਂਗੇ ਪੈਰ ਪੈਰ ਦਾ ਕੱਪੜਾ ਛੱਡ ਕੇ। ਲਓ ਜੀ, ਸਲਵਾਰ ਤੇ ਬੁਕਰਮ ਆਪਾਂ ਅਟੈਚ ਕਰਤੀ ਆ। ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਇੱਥੇ ਡਿਜ਼ਾਈਨ ਪਾ ਸਕਦੇ ਆ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।